ਇਹ ਜੋ ਭੇਟਾਂ ਮੋਹਰਾਂ ਕੀਤੀਆਂ, ਤੇਰੀ ਸਫਲੀ ਹੋਈ ਘਾਲ, ਪਰ ਤੂੰ ਕੋਲ ਆਪਣੇ ਰੱਖ ਲੈ। ਪਰ ਤੂੰ ਕੋਲ ਆਪਣੇ ਰੱਖ ਲੈ ਤੇ ਹੁਕਮਾਂ ਸਾਡਾ ਪਾਲ, ਸਮਾਂ ਆਉਣ ਤੇ ਤੇਥੋਂ ਲਵਾਂਗੇ। ਸਮਾਂ ਆਉਣ ਤੇ ਤੇਥੋਂ ਲਵਾਂਗੇ, ਬਦਲੀ ਜਦੋਂ ਵਕਤ ਦੀ ਚਾਲ, ਅਮਾਨਤ ਸਾਡੀ ਜਾਣੀ ਇਸ ਨੂੰ। ਅਮਾਨਤ ਸਾਡੀ ਜਾਣੀ ਇਸ ਨੂੰ, ਲੈ ਚੰਗੀ ਤਰ੍ਹਾਂ ਸੰਭਾਲ। ਵੱਡਾ ਕਾਰਜ ਹੋਣਾ ਇਸ ਨਾਲ, ਸਾਡਾ ਕਰਨਾ ਹੁਕਮ ਬਹਾਲ। ਚਮਕੂ ਸੂਰਜ ਵਾਂਗੂ ਜੱਗ ਤੇ ਤੇਰੀ ਕਰਨੀ ਦੀ ਏ ਝਾਲ, ਤੇਰੀ ਕਰਨੀ ਦੀ ਏ ਝਾਲ।
ਚਮਕੂ ਸੂਰਜ ਵਾਂਗੂ ਜੱਗ ਤੇ ਤੇਰੀ ਕਰਨੀ ਦੀ ਏ ਝਾਲ, ਲਿਖ ਕੇ ਰਮਨ ਸਿੰਘਾ ਅਨਮੋਲ ਨੇ। ਲਿਖ ਕੇ ਰਮਨ ਸਿੰਘਾ ਅਨਮੋਲ ਨੇ, ਅੱਗੇ ਦੱਸਣਾ ਸਾਰਾ ਹਾਲ, ਅੱਗੇ ਦੱਸਣਾ ਸਾਰਾ ਹਾਲ, ਅੱਗੇ ਦੱਸਣਾ ਸਾਰਾ ਹਾਲ।
ਇੱਕ ਵਾਰ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਅਦਬ ਸਹਿਤ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਵੀਰ ਸਾਹਿਬ ਸਿੰਘ ਜੀ, ਸਤਿਕਾਰਯੋਗ ਜਥੇਦਾਰ ਚਰਨਜੀਤ ਸਿੰਘ ਜੀ ਸੇਵਕਪੁਰੀ, ਆਪ ਜੀ ਵੱਲੋਂ ਵੱਡਾ ਮਾਣ। ਮੇਰੀ ਕੌਮ ਦੇ ਮਹਾਨ ਵਿਦਵਾਨ ਕਵੀਸ਼ਰ ਗਿਆਨੀ ਨਿਸ਼ਾਨ ਸਿੰਘ ਜੀ ਝੁਬਾਲ ਦੇ ਸਾਥੀ ਵੀਰ ਸਤਨਾਮ ਸਿੰਘ 500 ਰੁਪਇਆ ਅਰਦਾਸ ਕਰਵਾ ਕੇ ਗਏ ਨੇ। ਧੰਨਵਾਦ ਸਾਰੀ ਸੰਗਤ ਦਾ। ਨਿਯਤ ਕੀਤਾ ਵਕਤ ਜਿਹੜਾ ਹੈ ਬੜਾ ਬੇਲਿਹਾਜ਼ਾ ਤੇ ਸਮਾਪਤੀ ਦੇ ਨੇੜੇ ਪਹੁੰਚਣ ਵਾਲਾ ਹੈ। ਮੈਂ ਪ੍ਰਾਰਥਨਾ ਕਰ ਰਿਹਾ ਸੀ, ਨੌਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਸਿੱਖ ਨੇ ਥਾਲ ਭਰ ਕੇ ਮੋਹਰਾਂ ਦਾ ਭੇਟਾ ਕੀਤਾ ਤੇ ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਨਹੀਂ ਅਜੇ ਨਹੀਂ, ਵਕਤ ਆਵੇਗਾ ਤੇ ਫੇਰ ਲਵਾਂਗੇ। ਅਜੇ ਤੁਹਾਡੇ ਮਨ ਵਿੱਚ ਇਸ ਗੱਲ ਦਾ ਖਿਆਲ ਹੋਵੇਗਾ ਵੀ ਉਹ ਸਿੱਖ ਕਿਹੜਾ ਜਿਹੜਾ ਮੋਹਰਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਹਾਜ਼ਰ ਕਰ ਰਿਹਾ ਸੀ। ਗੁਰਸਿੱਖੋ, ਉਹੀ ਸਿੱਖ ਹੈ ਜਿਸ ਦਾ ਨਾਂ ਹੈ ਬਾਬਾ ਟੋਡਰ ਮੱਲ ਜੀ। ਇੱਕ ਵਾਰੀ ਉਸ ਮਹਾਨ ਸਿੱਖ ਦੇ ਕਰਨੀ ਨਾਮੇ ਨੂੰ ਪ੍ਰਣਾਮ ਕਰਦੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਨੂੰ ਹੁਕਮ ਲੱਗਾ ਸੀ ਨਾ ਬਾਬਾ ਟੋਡਰ ਮੱਲ ਜੀ ਦਾ ਇਤਿਹਾਸ ਸੰਗਤ ਦੀ ਸੇਵਾ ਵਿੱਚ ਕਹਿਣ ਦਾ। ਵਕਤ ਅਨੁਸਾਰ ਚੱਲਣਾ ਬਹੁਤਾ ਜ਼ਰੂਰੀ ਹੈ। ਪਲਾਂਘਾਂ ਦੋ ਹੋਰ ਪੁੱਟੀ। ਨੌਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਟੋਡਰ ਮੱਲ, ਇਹ ਮੋਹਰਾਂ ਸੰਭਾਲ, ਲੋੜ ਪਏਗੀ, ਇੰਨੀਆਂ ਨਾਲ ਨਹੀਂ ਸਰਨਾ, ਜੇ ਹੋਰ ਵੀ ਲੋੜ ਪੈ ਸਕਦੀ ਹੈ। ਮਹਾਰਾਜ ਜਾਣਦੇ ਨੇ ਆਉਣ ਵਾਲਾ ਸਮਾਂ। ਲੋ ਜੀ, ਉਹੀ ਸੇਠ ਬਾਬਾ ਟੋਡਰ ਮੱਲ, ਸਮਾਂ ਲੰਘਦਾ ਗਿਆ। ਇੱਕ ਦਿਨ ਆਪਣੀ ਉੱਚੀਆਂ ਕੰਧਾਂ ਚਾਰ ਚਫੇਰੇ ਹੋਈਆਂ ਵੱਡੀ ਹਵੇਲੀ, ਅੱਜ ਵੀ ਆਪਾਂ ਦੇਖਦੇ ਆ ਉਹਨੂੰ ਜਹਾਜੀ ਹਵੇਲੀ ਕਹਿੰਦੇ ਨੇ। ਉੱਚੀਆਂ ਦੀਵਾਰ, ਆਪਣੇ ਵਿਹੜੇ ਵਿੱਚ ਪਰਿਵਾਰ ਸਮੇਤ ਬੈਠਾ ਤੇ ਢੋਲ ਦੇ ਉੱਤੇ ਡਗਾ ਲਾ ਕੇ ਇੱਕ ਬੰਦਾ ਆਵਾਜ਼ ਦੇ ਰਿਹਾ ਸੀ, ਕਹਿੰਦਾ ਸੁਣੋ, ਅਨੰਦਪੁਰ ਦੇ ਵਾਸੀ ਗੁਰੂ ਗੋਬਿੰਦ ਸਿੰਘ, ਜਿਸ ਦੇ ਪਰਿਵਾਰ ਦੇ ਤਿੰਨ ਮੈਂਬਰ, ਉਹਦੀ ਬਜ਼ੁਰਗ ਮਾਤਾ ਤੇ ਦੋ ਛੋਟੇ ਸਾਹਿਬਜ਼ਾਦੇ ਜਿਹੜੇ ਕਤਲ ਕੀਤੇ ਗਏ, ਹੰਸਲਾ ਨਦੀ ਦੇ ਕਿਨਾਰੇ ਤੇ ਪਏ ਨੇ ਸੂਬਾ ਸਰਹਿੰਦ ਦੇ ਹੁਕਮ ਦੇ ਨਾਲ, ਪਰ ਕੋਈ ਜੁਰਤ ਨਾ ਕਰੇ ਉਹਨਾਂ ਨੂੰ ਉਠਾ ਕੇ ਕਿ ਉਹਨਾਂ ਦਾ ਸੰਸਕਾਰ ਕਰਨ ਦਾ ਹੀਆ ਕਰ ਲਏ। ਇਹ ਆਵਾਜ਼ ਦੇਣ ਵਾਲਾ ਬੰਦਾ ਢੋਲ ਤੇ ਡਗਾ ਲਾ ਕੇ ਕਹਿੰਦਾ ਫਿਰ ਰਿਹਾ ਸੀ। ਇਹ ਆਵਾਜ਼ ਇੰਨੀ ਉੱਚੀ ਹੋਈ ਜਿਹੜੀ ਕੰਧਾਂ ਦੇ ਉੱਤੋਂ ਦੀ ਲੰਘ ਕੇ ਅੰਦਰ ਬਾਬਾ ਟੋਡਰਮੱਲ ਦੇ ਕੰਨਾਂ ਵਿੱਚ ਜਾ ਪਹੁੰਚੀ। ਸੁਣਿਆ, ਸਾਰਾ ਪਰਿਵਾਰ ਦਮ ਘੁੱਟ ਕੇ ਬਹਿ ਗਿਆ, ਇਹ ਕੀ ਬਣਿਆ? ਆਵਾਜ਼ਾਂ ਇਹ ਸਨ, ਤਿੰਨ ਲਾਵਾਰਸ ਲਾਸ਼ਾਂ ਪਈਆਂ ਨੇ। ਬਾਬਾ ਟੋਡਰਮੱਲ ਦਿਲ ਫੜ ਕੇ ਬਹਿ ਗਿਆ, ਕਹਿੰਦਾ, ਉਹ ਮਨਾ, ਜਿਸ ਗੁਰੂ ਨੇ ਏਡੀ ਵੱਡੀ ਕਿਰਪਾ ਕੀਤੀ, ਮੈਨੂੰ ਇੰਨੀਆਂ ਬਾਦਸ਼ਾਹੀਆਂ ਬਖਸ਼ਿਸ਼ ਕਰ ਦਿੱਤੀਆਂ, ਅਮੀਰ ਤੇ ਧਨੀ ਬਣਾ ਦਿੱਤਾ, ਅਹੁਦੇ ਬਖਸ਼ਿਸ਼ ਕਰ ਦਿੱਤੇ, ਅੱਜ ਉਹਦੇ ਪਰਿਵਾਰ ਦੀ ਗੱਲ ਮੈਂ ਇਹ ਸੁਣਾਂ ਵੀ ਉਹਦੇ ਪਰਿਵਾਰ ਦੇ ਮੈਂਬਰ ਲਾਵਾਰਸ ਨੇ। ਕਿਵੇਂ ਹੋ ਸਕਦਾ? ਸਿੱਖ ਨਹੀਂ ਜੇ ਬਰਦਾਸ਼ਤ ਕਰ ਸਕਦਾ। ਡੰਗੋਰੀ ਫੜ ਕੇ ਤੁਰ ਪਿਆ, ਸੂਬਾ ਸਰਹਿੰਦ ਵਜ਼ੀਰ ਖਾਨ ਦੇ ਕੋਲ ਜਾ ਪਹੁੰਚਿਆ। ਯਾਦ ਰੱਖਿਓ, ਰਾਜਪਾਲ ਦਾ ਅਹੁਦਾ ਮੁੱਖ ਮੰਤਰੀ ਤੋਂ ਵੀ ਵੱਡਾ ਹੁੰਦਾ ਹੈ। ਇਹਨਾਂ ਅਹੁਦਿਆਂ ਤੇ ਰਹਿ ਚੁੱਕਾ ਸੀ ਇਹ ਬਾਬਾ ਟੋਡਰਮੱਲ। ਜਾ ਪਹੁੰਚਾ ਸੂਬਾ ਸਰਹਿੰਦ ਦੇ ਕੋਲ, ਉਹ ਤੇਰਾ ਬੇੜਾ ਗਰਕ ਜੇ, ਕੱਖ ਨਹੀਂ ਰਹਿਣਾ ਤੇਰੇ ਰਾਜ ਦਾ, ਤਬਾਹੀ ਹੋ ਜਾਏਗੀ, ਇੰਨਾ ਵੱਡਾ ਪਾਪ ਕੀਤਾ ਈ। ਉਹਨੇ ਆਖਿਆ, ਟੋਡਰਮੱਲ ਜੀ, ਜਿਹੜਾ ਗੁਰੂ ਅਨੰਦਪੁਰ ਸਾਹਿਬ ਨਹੀਂ ਫੜਿਆ ਗਿਆ, ਸਰਸਾ ਦੇ ਕੰਢੇ ਤੇ ਕਾਬੂ ਨਾ ਆਇਆ, ਚਮਕੌਰ ਦੀ ਗੜ੍ਹੀ ਚੋਂ ਸਾਨੂੰ ਵੰਗਾਰ ਕੇ ਚਲਾ ਗਿਆ, ਅੱਜ ਜਦੋਂ ਉਹਦੇ ਤਿੰਨ ਪਰਿਵਾਰ ਦੇ ਮੈਂਬਰਾਂ ਦੀ ਖਬਰ ਉਹਨੂੰ ਮਿਲੇਗੀ, ਵੇਖੀਂ ਗਿੜਗਿੜਾ ਕੇ ਮੇਰੇ ਕੋਲ ਆਏਗਾ। ਬਾਬਾ ਟੋਡਰਮੱਲ ਨੇ ਆਖਿਆ, ਉਹ ਭੁਲੇਖੇ 'ਚ ਨਾ, ਉਹ ਸਮਰੱਥ ਗੁਰੂ ਵਿਸ਼ਾਲ ਹਿਰਦੇ ਦਾ ਮਾਲਕ ਹੈ, ਉਹਦੀ ਨਿਗਾਹ ਵਿੱਚ ਸਾਰੇ ਉਹਦੇ ਪੁੱਤਰ ਨੇ। ਯਾਦ ਰੱਖ, ਜੇ ਸੋਚੇ ਵੀ ਇਹਨਾਂ ਦੀ ਗੱਲ ਸੁਣ ਕੇ ਆਏਗਾ ਨਾ, ਉਹ ਚਮਕੌਰ ਦੀ ਗੜ੍ਹੀ ਵਿੱਚੋਂ ਦੋਵਾਂ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਅੱਗੇ ਚਲਾ ਗਿਆ। ਬਾਬਾ ਟੋਡਰਮੱਲ ਨੇ ਆਖਿਆ, ਤੈਨੂੰ ਦੌਲਤ ਦੀ ਭੁੱਖ ਹੈ ਨਾ, ਦੱਸ ਕਿੰਨੀ ਚਾਹੀਦੀ ਹੈ? ਸੂਬਾ ਸਰਹਿੰਦ ਇੰਨਾ ਹੀ ਮਾਣ ਤੋਂ ਗਿਰ ਗਿਆ, ਲਾਲਚ ਦਾ ਕੜ ਟੁੱਟ ਗਿਆ। ਉਹਨੇ ਆਖਿਆ, ਜੇ ਜ਼ਮੀਨ ਚਾਹੀਦੀ ਹੈ ਤੇ ਮੋਹਰਾਂ ਵਿਛਾ ਕੇ ਲੈ। ਬਾਬਾ ਟੋਡਰਮੱਲ ਨੇ ਆਖਿਆ, ਦੇ ਦਿਆਂਗਾ। ਫਿਰ ਮੁੱਕਰ ਗਿਆ, ਕਹਿੰਦਾ ਮੋਹਰਾਂ ਖੜੀਆਂ ਕਰਕੇ ਜਗ੍ਹਾ ਮਿਲੇਗੀ। ਬਾਬਾ ਟੋਡਰਮੱਲ ਨੇ ਮਨ ਨਾਲ ਫੈਸਲਾ ਕਰ ਲਿਆ, ਉਹ ਗੁਰੂ ਦੀ ਦਿੱਤੀ ਦੌਲਤ, ਜੇ ਸਾਰੀ ਦੌਲਤ ਵੀ ਲੱਗ ਜਾਏ, ਗੁਰੂ ਕੇ ਲਾਲਾਂ ਦੀ ਤੇ ਮਾਤਾ ਜੀ ਦੀ ਸੇਵਾ ਮਿਲ ਜਾਏ ਤੇ ਸੌਦਾ ਸਸਤਾ ਹੈ, ਕਰ ਲੈਣਾ ਚਾਹੀਦਾ। ਗੁਰਸਿੱਖੋ, ਮੋਹਰਾਂ ਖੜੀਆਂ ਕਰਕੇ ਜਗ੍ਹਾ ਲਈ।
ਤਿੰਨ ਸਰੀਰ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸਣੇ ਪਰਿਵਾਰ ਲੈ ਕੇ ਤੁਰਿਆ। ਰੱਬ ਨਾ ਕਰੇ ਕਿਤੇ ਭਾਣਾ ਵਾਪਰ ਜਾਏ। ਗੁਰਸਿੱਖੋ, ਜੇ ਕੋਈ ਬੰਦਾ ਅਕਾਲ ਚਲਾਣਾ ਕਰ ਜਾਏ, ਜਿਹਨੂੰ ਕੋਈ ਨਹੀਂ ਵੀ ਜਾਣਦਾ ਨਾ, ਜੇ ਚਾਰ ਬੰਦੇ ਚੁੱਕ ਕੇ ਤੁਰਨ ਸਿਵਿਆਂ ਤੱਕ, ਉਹਦੇ ਮਗਰ ਵੀ 10, 20, 50 ਬੰਦੇ ਚੱਲ ਪੈਂਦੇ ਨੇ। ਪਰ ਬਾਜਾਂ ਵਾਲੇ ਪਾਤਸ਼ਾਹ ਮਹਾਰਾਜ ਦੇ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਮਗਰ ਕੋਈ ਇੱਕ ਵੀ ਬੰਦਾ ਤੁਰਨ ਵਾਸਤੇ ਤਿਆਰ ਨਹੀਂ ਸਰਹਿੰਦ ਵਿੱਚ, ਸੂਬਾ ਸਰਹਿੰਦ ਤੋਂ ਡਰਦਾ। ਬਾਬਾ ਟੋਡਰਮੱਲ ਗਏ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ। ਚੰਦਨ ਦੀ ਚਿਖਾ ਚਿਣੀ ਹੋਈ ਸੀ, ਤਿੰਨੇ ਸਰੀਰਾਂ ਨੂੰ ਰੱਖ ਕੇ ਪਰਕਰਮਾ ਕਰਦਾ ਹੌਸਲਾ ਨਹੀਂ ਪੈਂਦਾ, ਮੈਂ ਅਗਨੀ ਵਿਖਾਵਾਂ। ਆਖਰ ਵੱਡੀ ਦਲੇਰੀ ਕਰਕੇ ਬਾਜਾਂ ਵਾਲੇ ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਬਾਬਾ ਟੋਡਰਮੱਲ ਨੇ ਜਿਹੜੇ ਫਰਜ਼ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨ, ਜਿਵੇਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਕੇ ਨਿਭਾਏ, ਉਹਨਾਂ ਬੋਲਾਂ ਦਾ ਵਰਣਨ ਚਾਰ ਸਤਰਾਂ ਵਿੱਚ ਢਾਡੀ ਜੱਥਾ ਹੈ ਇਉਂ ਕਹਿੰਦਾ।
ਟੋਡਰ ਮੱਲ ਨੇ ਚੰਦਨ ਦੀ ਚਿਖਾ ਚਿਣ ਕੇ, ਟੋਡਰ ਮੱਲ ਨੇ ਚੰਦਨ ਦੀ ਚਿਖਾ ਚਿਣ ਕੇ, ਦਾਦੀ ਮਾਂ ਨੂੰ ਉੱਤੇ ਲਟਾ ਦਿੱਤਾ, ਦਾਦੀ ਮਾਂ ਨੂੰ ਉੱਤੇ ਲਟਾ ਦਿੱਤਾ। ਛਾਤੀ ਉੱਤੇ ਲਟਾ ਕੇ ਪੋਤਿਆਂ ਨੂੰ, ਪੋਤਿਆਂ ਨੂੰ, ਪੋਤਿਆਂ ਨੂੰ, ਛਾਤੀ ਉੱਤੇ ਲਟਾ ਕੇ ਪੋਤਿਆਂ ਨੂੰ, ਸੋਹਣੇ ਚੰਦਾਂ ਨੂੰ ਨਾਲ ਸਵਾ ਦਿੱਤਾ, ਸੋਹਣੇ ਚੰਦਾਂ ਨੂੰ ਨਾਲ ਸਵਾ ਦਿੱਤਾ।
ਪਹਿਲਾਂ ਕੀਤੀ ਅਰਦਾਸ ਤੇ ਬਾਲ ਝੰਡਾ, ਬਾਲ ਝੰਡਾ, ਬਾਲ ਝੰਡਾ। ਪਹਿਲਾਂ ਕੀਤੀ ਅਰਦਾਸ ਤੇ ਬਾਲ ਝੰਡਾ, ਰਾਂਬੂ ਚੰਦਨ ਦੀ ਚਿਖਾ ਨੂੰ ਲਾ ਦਿੱਤਾ, ਰਾਂਬੂ ਚੰਦਨ ਦੀ ਚਿਖਾ ਨੂੰ ਲਾ ਦਿੱਤਾ। ਦਸਮ ਪਿਤਾ ਦਾ ਨੂਰ ਜੋ ਫਰਜ਼ ਬਣਦਾ, ਫਰਜ਼ ਬਣਦਾ, ਫਰਜ਼ ਬਣਦਾ। ਦਸਮ ਪਿਤਾ ਦਾ ਨੂਰ ਜੋ ਫਰਜ਼ ਬਣਦਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ, ਟੋਡਰ ਮੱਲ ਨੇ ਆਪ ਨਿਭਾ ਦਿੱਤਾ। ਹੋ।
ਇੱਕ ਵਾਰ ਸਾਰੀ ਸੰਗਤ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਟੋਡਰ ਮੱਲ ਨੇ ਸੇਵਾ ਨਿਭਾਈ। ਅੱਗ ਦੀਆਂ ਲਪਟਾਂ ਅਸਮਾਨ ਨੂੰ ਛੋਹ ਰਹੀਆਂ ਸਨ। ਬਾਬਾ ਟੋਡਰ ਮੱਲ ਦਾ ਸਾਰਾ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਸੀ, ਬਾਜਾਂ ਵਾਲਿਆ, ਐਡਾ ਜ਼ੁਲਮ, ਇੰਨਾ ਅਤਿਆਚਾਰ ਇਸ ਜ਼ਾਲਮ ਸਰਕਾਰ ਨੇ ਕੀਤਾ ਹੈ। ਪਰ ਜੁੰਮੇ ਇਤਿਹਾਸ ਸੀ ਕਿ ਬਾਬਾ ਟੋਡਰ ਮੱਲ ਜੀ ਦੀ ਸੇਵਾ। ਗੁਰਸਿੱਖੋ, ਦੁਨੀਆ ਵਿੱਚ ਥਾਂ ਬੜੇ ਮਹਿੰਗੇ ਨੇ, ਪਰ ਦੁਨੀਆ ਵਿੱਚ ਇੰਨਾ ਮਹਿੰਗਾ ਥਾਂ ਸੰਸਾਰ ਅੰਦਰ ਕਿਤੇ ਨਹੀਂ ਹੋ ਸਕਦਾ ਜਿੰਨਾ ਸਰਹਿੰਦ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਵੇਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਵਾਸਤੇ ਜਗ੍ਹਾ ਮੁੱਲ ਲਈ। ਮੋਟਾ ਮੋਟਾ ਜਿਹਾ ਅੰਕੜਾ ਸਨਮਾਨਯੋਗ ਆਦਰਣੀय ਗਿਆਨੀ ਆਤਮਾ ਸਿੰਘ ਜੀ ਨੇ ਜਿਹੜਾ ਸਾਹਮਣੇ ਕੀਤਾ ਹੈ, ਹੈਰਾਨ ਕਰਨ ਵਾਲਾ ਹੈ। ਉਸ ਵਕਤ ਦਾ ਜ਼ਿਕਰ ਹੈ ਵੀ 8 ਕੁਇੰਟਲ ਤੇ 20 ਕਿਲੋ ਸੋਨਾ ਲਗਭਗ ਬਣਦਾ ਆਉਣੇ ਦੱਸ ਰਹੇ ਸਨ, ਜਿਸ ਦੀ ਅੱਜ ਦੇ ਹਿਸਾਬ ਦੇ ਨਾਲ ਜੇ ਕੀਮਤ ਲਾਈ ਜਾਵੇ ਨਾ, 61 ਅਰਬ ਤੇ 50 ਕਰੋੜ ਰੁਪਈਆ ਬਣਦਾ। 61 ਅਰਬ ਤੇ 50 ਕਰੋੜ ਰੁਪਈਆ, ਤੇ ਜਗ੍ਹਾ ਕਿੰਨੀ ਅੰਦਾਜ਼ਾ ਲਾ ਲਓ, ਇੱਕ ਚਿਖਾ ਚਿਣਨ ਵਾਸਤੇ ਕਿੰਨਾ ਕੁ ਥਾਂ ਹੁੰਦਾ ਹੈ। ਗੁਰਸਿੱਖੋ, ਉਸ ਬਾਬਾ ਟੋਡਰ ਮੱਲ ਨੂੰ ਸਿਜਦਾ ਕਰੀਏ ਸਦਾ, ਜਿਹਨੇ ਆਖਿਆ ਉਹ ਦੁਨੀਆ ਦੀ ਦੌਲਤ ਜਿਹੜੀ ਦਿੱਤੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਇਹ ਸਫਲੀ ਹੋ ਜਾਏ ਜੇ ਕਿਤੇ ਗੁਰੂ ਕੇ ਲਾਲ ਤੇ ਮਾਤਾ ਜੀ ਦੇ ਦੇਹਾਂ ਦਾ ਸੰਸਕਾਰ ਕੀਤਾ ਜਾ ਸਕੇ। ਇਹ ਸਰੀਰ ਰੁਲਣੇ ਨਹੀਂ ਚਾਹੀਦੇ। ਸਿੱਖ ਕਦੇ ਵੀ ਨਹੀਂ ਜੇ ਰੁਲਣ ਦਿੰਦਾ। ਗੁਰਸਿੱਖੋ, ਭਾਵੇਂ ਰੜੇ ਮੈਦਾਨ ਵੀ ਕਿਤੇ ਸਿਰ ਲੱਥਾ ਹੋਵੇ, ਜਿਹੜਾ ਸਤਿਕਾਰਤ ਸਿਰ ਹੈ, ਸਿੱਖ ਜ਼ਿੰਦਗੀ ਚ ਰੁਲਣ ਨਹੀਂ ਦਿੰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਦਿੱਲੀ ਦੇ ਚਾਂਦਨੀ ਚੌਕ ਵਿੱਚ ਰੜੇ ਮੈਦਾਨ ਵਿੱਚ ਲੱਥਾ, ਬਾਬਾ ਜੈਤਾ ਜੀ ਛਾਤੀ ਨਾਲ ਲਾ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਤੇ ਬਾਬਾ ਲੱਖੀ ਸ਼ਾਹ ਸਤਿਗੁਰਾਂ ਦੇ ਧੜ ਦਾ ਸੰਸਕਾਰ ਕਰਦੇ ਨੇ। ਅੱਜ ਸਰਹਿੰਦ ਦੀ ਧਰਤੀ ਤੇ ਉਸ ਬਾਬਾ ਟੋਡਰ ਮੱਲ ਨੇ ਆਪਣੀ ਇਸ ਕਮਾਈ ਨੂੰ ਸਫਲਿਆ ਕਰ ਲਿਆ। ਪਿਆਰੇ ਗੁਰਸਿੱਖੋ, ਸੇਵਾ ਕਮਾ ਕੇ ਸਦਾ ਵਾਸਤੇ ਜਿਉਣ ਜੋਗਾ ਬਣ ਗਿਆ। ਉਸ ਬਾਬਾ ਟੋਡਰ ਮੱਲ ਦੀ ਕਰਨੀ ਨਾਮੇ ਨੂੰ ਸਿਜਦਾ ਕਰਦੇ ਅਸੀਂ ਤੁਹਾਡੇ ਕੋਲੋਂ ਆਗਿਆ ਚਾਹੁੰਦੇ ਹਾਂ। ਨੀਅਤ ਕੀਤਾ ਵਕਤ ਸਮਾਪਤ, 5 ਮਿੰਟ ਉੱਤੇ ਹੋ ਚੁੱਕੇ ਨੇ। ਵੈਸੇ ਗਿਆਨੀ ਜੀ ਹੁਣਾਂ ਨੇ ਦੱਸਿਆ ਨਹੀਂ ਸੀ, ਕਹਿੰਦੇ ਸੀ ਵੀ 25 ਮਿੰਟ ਲਗਭਗ, ਪਰ 30 ਮਿੰਟ ਹੋ ਗਏ ਨੇ। ਮੈਂ ਮੁਆਫੀ ਚਾਹੁੰਦਾ, ਮੈਂ ਆਪਣੇ ਆਪ ਹੀ ਦੱਸ ਰਿਹਾ। ਧੰਨਵਾਦ ਆਪ ਜੀ ਦਾ, ਤੁਸੀਂ ਫਰਾਖ ਦਿਲੀ ਵਿਖਾ ਕੇ ਸਾਰੇ ਜਥਿਆਂ ਨੂੰ ਸਤਿਕਾਰ ਦੇ ਰਹੇ ਹੋ, ਸਨਮਾਨ ਦੇ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਸੰਗਤ ਦੇਸ਼ ਵਿਦੇਸ਼ਾਂ ਵਿੱਚੋਂ ਸਾਰੇ ਤੁਸੀਂ ਪਹੁੰਚੇ ਹੋ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮਹਾਂਪੁਰਖਾਂ ਨੂੰ ਪ੍ਰਣਾਮ, ਕੋਟਾਨ ਕੋਟ ਸ਼ੁਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਅਗਲਾ ਆਉਣ ਵਾਲਾ ਜਥੇ ਦੀ ਰੂਪਰੇਖਾ ਸਮੇਂ ਦੀ ਜੋ ਹੈ ਗਿਆਨੀ ਆਤਮਾ ਸਿੰਘ ਜੀ ਵਰਣਨ ਕਰਨਗੇ। ਕੌਮ ਦਾ ਮਹਾਨ ਵਿਦਵਾਨ ਜਥਾ ਹੈ ਸਨਮਾਨਯੋਗ ਗਿਆਨੀ ਗੁਰਜੀਤ ਸਿੰਘ ਜੀ ਵੀਰ।